ਅਗਲਾ ਮਣਕਾ ਹੈ ਜੀ ਮਿੱਤਰ ਕੀੜੇ, ਉਹਨਾਂ ਦੀ ਗੱਲ ਆਪਾਂ ਕਰ ਚੁੱਕੇ ਹਾਂ। ਉਹਨਾਂ ਤੋਂ ਬਿਨਾਂ ਖੇਤੀ ਪੋਸੀਬਲ ਨਹੀਂ ਹੈ। ਤਿਤਲੀਆਂ ਖਤਮ, ਦੁਨੀਆ ਖਤਮ, ਮੱਖੀ ਖਤਮ, ਦੁਨੀਆ ਖਤਮ। ਜੇ ਇਨਸਾਨ ਖਤਮ ਹੋ ਜੇ ਤਾਂ ਦੁਨੀਆ ਬਹੁਤ ਸੋਹਣੀ ਹੋ ਜੂਗੀ, ਕਿਉਂਕਿ ਖਰਾਬ ਇਹ ਕਰ ਰਿਹਾ। ਕਿੰਨੀਆਂ ਚੀਜ਼ਾਂ ਆਪਾਂ ਖਤਮ ਕਰਤੀਆਂ, ਇੱਲਾਂ ਆਪਣੀ ਵਜ੍ਹਾ ਕਰਕੇ ਇੱਥੋਂ ਖਤਮ ਹੋਈਆਂ। ਮੱਝਾਂ ਦੇ ਟੀਕੇ ਜੋ ਲਾਉਂਦੇ ਸੀ, ਉਹਨਾਂ ਦਾ ਮਾਸ ਉਹ ਖਾਂਦੀਆਂ ਸੀ, ਉਹ ਐਂਟੀਬਾਇਓਟਿਕ ਸਾਰੇ ਉਹਨਾਂ 'ਚ ਗਏ ਤੇ ਉਹਨਾਂ ਦੀ ਨਸਲ ਹੀ ਖਤਮ ਹੋ ਗਈ ਇੱਥੋਂ। ਆਪਾਂ ਖਰਾਬ ਕਰ ਰਹੇ ਹਾਂ। ਸੋ ਨਗਰ ਖੇੜੇ ਦੀ ਮਾਲਾ ਦੇ ਖਾਸ ਮਣਕੇ ਜੀ, ਜਿਨ੍ਹਾਂ ਬਿਨਾਂ ਨਗਰ ਖੇੜਾ ਖੁਸ਼ਹਾਲ ਤੇ ਆਬਾਦ ਨਹੀਂ ਰਹਿ ਸਕਦਾ। ਮੈਂ ਦੁਬਾਰਾ ਰਿਪੀਟ ਕਰੂੰਗਾ। ਪਹਿਲਾ ਮਨੁੱਖ, ਦੂਸਰਾ ਖਵਾਜਾ, ਤੀਸਰਾ ਰੂੜੀ, ਚੌਥਾ ਰਵਾਇਤੀ ਰੁੱਖ, ਪੰਜਵਾਂ ਮਿੱਟੀ, ਛੇਵਾਂ ਆ ਗਏ ਆਪਣੇ ਮਿੱਤਰ ਕੀੜੇ। ਇਹਨਾਂ ਦੇ ਵਿੱਚੋਂ ਇੱਕ ਵੀ ਮਣਕਾ ਖਰਾਬ ਹੋਇਆ ਤਾਂ ਮਨੁੱਖ ਦਾ ਬਿਮਾਰ ਹੋਣਾ।
ਸਭ ਤੋਂ ਪਹਿਲਾਂ ਜਿੰਨੇ ਵੀ ਮੇਰੀਆਂ ਮਾਤਾ, ਭੈਣਾਂ, ਬਜ਼ੁਰਗ, ਵੀਰ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਨੇ। ਹੁਣ ਆਪਾਂ ਪਿੰਡ ਦੇ ਵਿੱਚ ਜਦੋਂ ਕੋਈ ਕੰਮ ਸ਼ੁਰੂ ਕਰਦੇ ਆ, ਥੋੜ੍ਹਾ ਜਿਹਾ ਔਖਾ ਲੱਗਦਾ ਪਹਿਲਾਂ ਪਹਿਲਾਂ ਆਪਾਂ ਨੂੰ। ਮੈਨੂੰ ਇਹਨਾਂ ਨੇ ਜਦੋਂ ਸਮਝਾਇਆ, ਕਹਿੰਦੇ ਵੀ ਆਪਾਂ ਐਂ ਕਰਕੇ ਕੂੜਾ ਚੱਕਣਾ ਪਿੰਡ ਚੋਂ। ਮੈਂ ਕਿਹਾ ਯਾਰ ਕਿਹੜੇ ਹਿਸਾਬ ਨਾਲ ਚੱਕਾਂਗੇ ਜਾਂ ਕਿਵੇਂ ਆ? ਅਸੀਂ ਫਿਰ ਦੇਖ ਕੇ ਆਏ ਜਾ ਕੇ ਕਈ ਪਿੰਡਾਂ ਦੇ ਵਿੱਚ। ਹੁਣ ਜਿਵੇਂ ਆਪਣੇ ਆ ਧੂਰੀ ਰੋਡ ਦੇ ਉੱਪਰ ਰੂੜੀ ਲੱਗੀ ਹੋਈ ਆ, ਹਰੇਕ ਬੰਦਾ ਮੈਨੂੰ ਸੁਝਾਅ ਦੇ ਦਿੰਦਾ, ਅਗਲਾ ਕਹਿੰਦਾ ਯਾਰ ਇਹਨੂੰ ਚੱਕ ਦਿਓ ਰੂੜੀ ਨੂੰ। ਜਦੋਂ ਅਸੀਂ ਰੂੜੀ ਚੱਕਦੇ ਹਾਂ, ਲੋਕ ਕਹਿੰਦੇ ਅਸੀਂ ਕੂੜਾ ਕਿੱਥੇ ਸਿੱਟੀਏ, ਵੀ ਸਾਨੂੰ ਜਗ੍ਹਾ ਦਿਓ। ਹੁਣ ਜਾਣੀ ਆਪਾਂ ਤੁਹਾਡੇ ਲਈ ਇੱਕ ਇਹ ਲੈ ਕੇ ਆਏ ਆ ਇਹ ਵੀ ਕੂੜਾ ਤੁਹਾਡੇ ਘਰੋਂ ਆਪੇ ਚੱਕਣ ਆਊਗਾ, ਰੇਹੜੀਆਂ ਵਾਲਾ ਲਾ ਦਾਂਗੇ। ਇੰਨਾ ਕੁ ਤੁਸੀਂ ਜ਼ਰੂਰ ਕਰਨਾ ਵੀ ਜਿਹੜਾ ਕੂੜਾ ਜਿਵੇਂ ਜਿਵੇਂ ਸਮਝਾਉਂਦੇ ਨੇ ਵੀ ਉੱਥੇ ਅਸੀਂ ਲੈ ਕੇ ਜਾਣਾ ਜਿੱਥੇ, ਉੱਥੇ ਇਹਨਾਂ ਨੂੰ ਅੱਡ ਨਾ ਕਰਨਾ ਪਵੇ, ਤੁਸੀਂ ਪਾਏ ਇਹੋ ਜਿਹੇ ਹਿਸਾਬ ਨਾਲ ਦੇਣਾ। ਤੇ ਬਾਕੀ ਹੁਣ ਤੁਹਾਡੇ ਸਹਿਯੋਗ ਦੀ ਲੋੜ ਆ, ਤੁਸੀਂ ਸਾਰੇ ਰਲ ਕੇ ਇਹਨੂੰ ਆਪਾਂ ਪਿੰਡ ਦੇ ਵਿੱਚੋਂ ਆਹ ਰੂੜੀਆਂ ਵਾਲਾ ਸਿਸਟਮ ਖਤਮ ਕਰੀਏ, ਕਿਉਂਕਿ ਰੂੜੀਆਂ ਜਦੋਂ ਚੱਕੀਆਂ ਗਈਆਂ, ਪਿੰਡ ਆਟੋਮੈਟਿਕ ਸੋਹਣਾ ਬਣ ਜਾਊਗਾ। ਜਿੰਨੇ ਨੌਜਵਾਨ ਨੇ, ਉਹਨਾਂ ਦਾ ਸਭ ਤੋਂ ਪਹਿਲਾਂ ਹੱਕ ਬਣਦਾ ਵੀ ਉਹ ਪੰਚਾਇਤ ਨੂੰ ਮਿਲਣ, ਜਿਵੇਂ ਆਪਦੇ ਆਪਦੇ ਏਰੀਏ ਦੇ ਮੁਤਾਬਕ ਸਾਨੂੰ ਸੁਝਾਅ ਦੇਣ। ਕਈ ਗੱਲਾਂ ਸਾਨੂੰ ਨਹੀਂ ਪਤਾ ਲੱਗਦੀਆਂ, ਅਗਲਾ ਕਹਿੰਦਾ ਯਾਰ ਵੀ ਸਰਪੰਚ ਨੇ ਆਹ ਨਹੀਂ ਕਰਿਆ, ਆਹ ਨਹੀਂ ਕਰਿਆ। ਗੱਲਾਂ ਮਾਰ ਕੇ ਕੁਛ ਨਹੀਂ ਬਣਦਾ। ਜੇ ਕੁਛ ਕਰਾਉਣਾ, ਜੇ ਕੋਈ ਕੰਮ ਤੁਹਾਡੇ ਏਰੀਏ ਦਾ ਹੋਣ ਵਾਲਾ ਸਾਤੋਂ ਨਹੀਂ ਹੁੰਦਾ, ਤਾਂ ਸਾਨੂੰ ਜ਼ਰੂਰ ਮਿਲ ਕੇ ਦੱਸਿਆ ਕਰੋ, ਕਿਉਂਕਿ ਦੱਸੇ ਬਿਨਾਂ ਸਾਨੂੰ ਵੀ ਇੰਨਾ ਪਤਾ ਨਹੀਂ ਲੱਗਦਾ। ਜੇ ਦੱਸੋਗੇ ਤਾਂ ਇਹ ਗੱਲਾਂ ਹੋਣਗੀਆਂ। ਧੰਨਵਾਦ ਜੀ ਸਾਰਿਆਂ ਦਾ। ਬਾਕੀ ਆ ਵੰਡਣ ਤੋਂ ਬਾਅਦ ਬਸ ਇਹੀ ਧਿਆਨ ਦਿਓ ਵੀ ਜ਼ਰੂਰ ਰਲ ਮਿਲ ਕੇ ਸਾਰੇ ਉਹ ਕਰੀਏ। ਧੰਨਵਾਦ।